ਕੋਈ ਨਹੀਂ ਕੋਈ ਨਹੀਂ, ਮੈਂ ਦੋਨੇ ਪਾਸੇ ਹੀ। ਨਾ ਨਾ ਕੋਈ ਨਹੀਂ ਕੋਈ ਨਹੀਂ। ਗਿੱਦੜਬਾਹਾ ਸ਼ਹਿਰ ਦੇ ਬਿਲਕੁਲ ਦਿਲ ਦੇ ਵਿੱਚ ਉੱਨੀ ਨੰਬਰ ਵਾਰਡ, ਅੱਜ ਤੁਸੀਂ ਇੰਨੀ ਭਾਰੀ ਗਿਣਤੀ 'ਚ ਪਹੁੰਚੇ ਹੋ। ਤੁਹਾਡੇ ਨਾਲੋਂ ਦੁੱਗਣੇ ਇੱਧਰ ਬੈਠੇ ਆ। ਉਹ ਚਲੋ ਇਹ ਅਲੱਗ ਗੱਲ ਹੈ ਵੀ ਗਲੀ ਦਾ ਮੋੜ ਜਿਹਾ ਆ ਗਿਆ ਇੱਕ, ਜੇ ਇਕੱਠੇ ਕਰ ਲਈਏ ਰਾਜੇ ਵੜਿੰਗ ਹੋਰਾਂ ਨੂੰ ਦੌਰੇ ਪੈ ਜਾਣਗੇ ਵੀ ਆਹ ਕੀ ਹੋਈ ਜਾਂਦਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਪਿੰਡਾਂ ਜਾ ਕੇ ਆਇਆ, ਦੋਦੇ ਜਾ ਕੇ ਆਇਆ, ਭਲਾਈਆਣੇ ਜਾ ਕੇ ਆਇਆ, ਤੁਹਾਡੇ ਕੋਲੇ ਆਇਆ। ਅੱਜ ਸਵੇਰੇ ਬਾਰਾਂ ਵਜੇ, ਸਾਢੇ ਬਾਰਾਂ ਵਜੇ ਚੰਡੀਗੜ੍ਹ ਯੂਨੀਵਰਸਿਟੀ 'ਚ ਬੋਲੀ ਜਾਂਦੇ ਸੀ। ਕੱਲ੍ਹ ਨੂੰ ਅੰਮ੍ਰਿਤਸਰ ਜਾਊਂਗਾ, ਡੇਰਾ ਬਾਬਾ ਨਾਨਕ ਵਾਲੇ ਪਾਸੇ। ਅਸੀਂ ਨਹੀਂ ਥੱਕਦੇ ਜਿੰਨਾ ਚਿਰ ਇਹਨਾਂ ਨੇ ਜੜ੍ਹਾਂ ਨਹੀਂ ਪੱਟਦੇ। ਸਾਡੇ ਪਾਰਟੀ ਦੇ ਐਮ ਐਲ ਏ ਸਾਹਿਬਾਨ, ਸਾਡੇ ਕੈਬਨਿਟ ਦੇ ਸਾਥੀ, ਸਾਡੇ ਪਾਰਟੀ ਦੇ ਬਹੁਤ ਸੀਨੀਅਰ ਵਲੰਟੀਅਰ, ਅਹੁਦੇਦਾਰ ਸਾਹਿਬਾਨ, ਭਮੱਕੜ ਕਹਿੰਦੇ ਜਿਨ੍ਹਾਂ ਨੂੰ ਅਸੀਂ ਦੋ ਹਜ਼ਾਰ ਚੌਦਾਂ ਤੋਂ, ਜਿਨ੍ਹਾਂ ਨੇ ਆਪਣੇ ਪੱਲਿਓਂ ਮੋਟਰਸਾਈਕਲਾਂ 'ਚ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਹਰੇ ਮੋਟਰਸਾਈਕਲ ਲਾਏ, ਸਾਰੇ ਬੈਠੇ ਆ। ਮੈਂ ਇਕੱਲੇ ਇਕੱਲੇ ਨੂੰ ਜਾਣਦਾ। ਇਹ ਤੁਹਾਡੇ ਪਿਆਰ ਕਰਕੇ ਹੀ ਹੈ ਸਾਰਾ ਕੁਝ। ਮਾਵਾਂ ਭੈਣਾਂ ਦਾ ਖਾਸ ਧੰਨਵਾਦ। ਕਬੀਲਦਾਰੀ ਦਾ ਟਾਈਮ ਹੈ, ਰੋਟੀ ਟੁੱਕ ਦਾ ਟਾਈਮ ਹੈ, ਤੁਸੀਂ ਫਿਰ ਵੀ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਹੋ। ਬਹੁਤ ਤੁਹਾਡੇ, ਦੇਖੋ ਤੁਸੀਂ ਆਏ ਹੋ, ਆਉਣਾ ਚਾਹੀਦਾ ਵੀ ਹੈ, ਕਿਉਂਕਿ ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਆਇਆ ਕਰੋ, ਦੇਖਿਆ ਤਾਂ ਕਰੋ ਕਿ ਕੀ ਹੋ ਰਿਹਾ ਹੈ, ਕਿਉਂਕਿ ਚੁੱਲ੍ਹਾ ਚੌਂਕਾ ਤਾਂ ਤੁਹਾਨੂੰ ਪਤਾ ਹੈ ਵੀ ਕਿਵੇਂ ਚਲਾਉਣੀ ਹੋ। ਅਸੀਂ ਤਾਂ ਇਹੀ ਕਹਿਣਾ ਹੁੰਦਾ ਨੂਣ ਘੱਟ ਹੈ, ਉਹ ਨੂਣ ਆਉਂਦਾ ਕਿੱਥੋਂ ਹੈ, ਆਉਂਦਾ ਕਿਵੇਂ ਹੈ, ਇਹ ਤਾਂ ਤੁਹਾਨੂੰ ਪਤਾ ਨਾ ਸਾਰਾ। ਸੋ ਵੀਰੋ, ਜਿਸ ਤਰ੍ਹਾਂ ਡਿੰਪੀ ਢਿੱਲੋਂ ਜੀ ਨੇ ਕਿਹਾ ਵੀਹ ਤਰੀਕ ਨੂੰ ਵੋਟਾਂ ਪੈਣੀਆਂ, ਵੈਸੇ ਤਾਂ ਅੱਜ ਹੀ ਨਿਬੜ ਜਾਣਾ ਸੀ ਕੰਮ। ਮਤੀ ਤਾਂ ਤੁਸੀਂ ਉਹੀ ਬੈਠੇ ਹੋ ਜੋ ਅੱਜ ਕਰਨਾ ਸੀ। ਹਫਤਾ ਲੇਟ ਹੋ ਜੂ, ਉਹਦੇ ਨਾਲ ਕੀ ਫਰਕ ਪੈਂਦਾ? ਪੱਤਰਕਾਰ ਮੈਨੂੰ ਕਹਿੰਦੇ ਹਫਤਾ ਲੇਟ ਹੋਣ ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਪਹਿਲਾਂ ਇਹਨਾਂ ਨੇ ਪੱਚੀ ਤੀਹ ਹਜ਼ਾਰ ਤੇ ਹਾਰਨਾ ਸੀ, ਹੁਣ ਚਾਲੀ ਪੰਜਾਹ ਹਜ਼ਾਰ ਤੇ ਹਾਰ ਜਾਣਗੇ, ਹੋਰ ਤਾਂ ਕੀ ਫਰਕ ਪੈਣਾ।
ਮੈਂ ਕਿਹਾ ਲੋਕ ਮਥੀ ਬੈਠੇ ਆ, ਲੋਕਾਂ ਦਾ ਪਤਾ ਲੱਗ ਜਾਂਦਾ ਬੱਦਲਬਾਈ ਦਾ ਵੀ ਲੋਕ ਮਨ ਬਣਾਈ ਬੈਠੇ। ਜਦੋਂ ਲੋਕ ਆਪ ਬਾਹਰ ਨਿਕਲ ਕੇ ਦੁਕਾਨਾਂ ਚੋਂ, ਆਪ ਬਾਹਰ ਨਿਕਲ ਕੇ ਮਕਾਨਾਂ ਚੋਂ, ਆਪ ਆ ਕੇ ਜਦੋਂ ਹੌਸਲਾ ਵਧਾਉਣ, ਉਹ ਗੱਲ ਹੋਰ ਹੁੰਦੀ ਹੈ। ਮੈਂ ਕਈ ਇਲੈਕਸ਼ਨਾਂ ਲੜ ਲਈਆਂ, ਦੋ ਹਜ਼ਾਰ ਚੌਦਾਂ ਲੜ ਲਈ, ਦੋ ਹਜ਼ਾਰ ਪੰਦਰਾਂ ਦਿੱਲੀ ਜਿੱਤੀ, ਦੋ ਹਜ਼ਾਰ ਸਤਾਰਾਂ ਲੜੀ, ਦੋ ਹਜ਼ਾਰ ਉੱਨੀ ਚ ਸੰਗਰੂਰ ਤੋਂ ਜਿੱਤੇ, ਦੋ ਹਜ਼ਾਰ ਵੀਹ ਚ ਫੇਰ ਦਿੱਲੀ ਜਿੱਤੀ, ਦੋ ਹਜ਼ਾਰ ਬਾਈ ਚ ਤੁਸੀਂ ਸਰਕਾਰ ਹੀ ਬਣਾਤੀ, ਚੌਵੀ ਆ ਗਈ। ਲੋਕਾਂ ਦਾ ਪਤਾ ਲੱਗ ਜਾਂਦਾ ਜੀ। ਤੇ ਜੇ ਹੁਣ ਲਿਆਂਦੇ ਹੁੰਦੇ ਦਿਹਾੜੀ ਤੇ ਤੁਸੀਂ ਉਹੀ ਮੁਰਝਾਏ ਜੇ ਫਾਰਮੀ ਮੁਰਗੇ ਵਾਂਗੂ ਐ ਬੈਠੇ ਹੁੰਦੇ। ਹੁਣ ਤੁਸੀਂ ਹੈਗੇ ਹੋ ਐ ਪੂਰੇ ਕਾਇਮ, ਨਾਰੇ ਲਾਉਣੇ, ਨਾਰੇ ਚੱਕਦੇ, ਇਧਰੋਂ ਨਾਰੇ, ਇਧਰੋਂ ਨਾਰੇ, ਦਿਲੋਂ ਨੇ ਦਿਲੋਂ। ਇਹ ਇਹੀ ਫਰਕ ਹੁੰਦਾ ਬਸ। ਉਹ ਉਹ ਦਿਹਾੜੀਆਂ ਤੇ ਲਿਆਉਂਦੇ ਆ, ਬੰਦੇ ਇਕੱਠੇ ਕਰੋ, ਓਏ ਬੰਦੇ ਇਕੱਠੇ ਕਰੋ, ਪਰ ਗੱਲ ਬਣਦੀ ਨਹੀਂ ਨਾ। ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ। ਆਨੰਦ ਕਾਰਜਾਂ ਵੇਲੇ ਨਾ ਪਹਿਲਾਂ ਪੁਰਾਣੇ, ਹੁਣ ਤਾਂ ਅੱਜ ਕੱਲ ਇਹ ਰਿਵਾਜ ਹਟ ਗਿਆ। ਆਨੰਦ ਕਾਰਜ ਜਦੋਂ ਹੁੰਦੇ ਸੀ ਨਾ, ਕੋਈ ਕੁੜੀ ਸਿੱਖਿਆ ਦਿੰਦੀ ਸੀ। ਹਾਂਜੀ, ਆਵਾਜ਼ ਆਉਂਦੀ ਨਹੀਂ? ਫਿਰ ਤੈਨੂੰ ਕੀ ਪਤਾ ਮੈਂ ਕੀ ਪੁੱਛੀ ਜਾਂਦਾ? ਮੈਂ ਕਿਹਾ ਆਵਾਜ਼ ਆਉਂਦੀ ਨਹੀਂ? ਕਹਿੰਦਾ ਨਾ, ਇਹਦਾ ਮਤਲਬ ਆਉਂਦੀ ਹੈ। ਬਾਲੇ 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 ਪੱਕੇ ਹੋ ਤੁਸੀਂ ਵੀ। ਜਦੋਂ ਮੈਂ ਕਿਹਾ ਆਵਾਜ਼ ਆਉਂਦੀ ਨਹੀਂ, ਕਹਿੰਦਾ ਨਾ, ਇਹਦਾ ਮਤਲਬ ਆਉਂਦੀ ਹੈ। ਜਦ ਐਂ ਕਹਿੰਦਾ ਕੀ ਆਖਿਆ ਜੀ, ਫਿਰ ਤਾਂ ਮੰਨ ਲੈਂਦਾ ਆਉਂਦੀ ਨਹੀਂ। ਵਾਹ, ਤੁਹਾਡੇ ਜਿਉਂਦੇ ਵਸਦੇ ਰਹੋ। ਸੋ ਵੀਰੋ, ਪੁਰਾਣੇ ਜ਼ਮਾਨੇ 'ਚ ਆਨੰਦ ਕਾਰਜਾਂ ਵੇਲੇ ਸਿੱਖਿਆ ਦਿੰਦੇ ਹੁੰਦੇ ਸੀ ਕੁੜੀ ਨੂੰ। ਕੋਈ ਕੁੜੀ ਸਿੱਖਿਆ ਪੜ੍ਹਦੀ ਹੁੰਦੀ ਸੀ ਵੀ ਆਪਣੀ ਸੱਸ ਨੂੰ ਮਾਂ ਸਮਝੀ, ਸਹੁਰੇ ਨੂੰ ਪਿਤਾ ਜਾਣ ਕੇ ਤੜਕੇ ਉੱਠ ਕੇ ਪੈਰੀਂ ਹੱਥ ਲਾਈ ਭੈਣੇ। ਸਿਆਣੇ ਕਹਿੰਦੇ ਆਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ, ਇਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ। ਜੇ ਉਹਨੇ ਸੱਸ ਦੀ ਗੁੱਤ ਪੱਟਣੀ ਹੋਈ, ਉਹਨੇ ਜਾਣ ਸਾਰ ਹੱਥ ਗੁੱਤ ਨੂੰ ਪਾਉਣਾ ਹੀ ਪਾਉਣਾ ਹੈ। ਚਾਹੇ ਤੇਰਾਂ ਤਰੀਕ ਨੂੰ ਪਵਾ ਲਿਓ, ਚਾਹੇ ਵੀਹ ਨੂੰ ਪਵਾ ਲਿਓ, ਇਹਨਾਂ ਨੇ ਹਾਰਨਾ ਹੀ ਹਾਰਨਾ ਹੈ। ਸਹੀ ਹੈ ਨਾ? ਸੋ ਵੀਰੋ, ਇਹਨਾਂ ਦੇ ਡਰਾਮੇ ਹੁਣ ਮੁੱਕ ਚੱਲੇ ਆ। ਲੋਕ ਇਹਨਾਂ ਦਾ ਭੇਤ ਪਾ ਗਏ। ਲੋਕ ਕਹਿੰਦੇ ਜਦੋਂ ਸਾਡੇ ਕੋਲੇ ਅਸਲੀ ਆਰਗੈਨਿਕ ਆ ਗਏ, ਆਰਗੈਨਿਕ, ਫਿਰ ਅਸੀਂ ਇਹਨਾਂ ਦੇ ਮਗਰ ਕਿਉਂ ਫਿਰੀਏ? ਬੜੇ ਇਹਨਾਂ ਨੇ ਡਰਾਮੇ ਕੀਤੇ। ਕੋਈ ਕਹਿੰਦਾ ਮੈਨੂੰ ਬਨਵਾਸ ਮਿਲ ਗਿਆ ਸੀ, ਮੈਂ ਦੁਬਾਰੇ ਮੈਨੂੰ ਸੁਪਨੇ ਚ ਆਏ ਮੈਨੂੰ ਗਿੱਦੜਬਾਹੇ ਦੇ ਲੋਕ। ਮਨਪ੍ਰੀਤ ਬਾਦਲ ਕਹਿੰਦਾ ਕਹਿੰਦਾ ਗਿੱਦੜਬਾਹੇ ਦੇ ਲੋਕ ਮੈਨੂੰ ਸੁਪਨੇ 'ਚ ਮੈਨੂੰ ਬੁਲਾਉਂਦੇ ਸੀ, ਆ ਜਾ।
ਸੁਪਨੇ 'ਚ ਕੋਈ ਬੁਲਾਉਂਦੇ ਨਹੀਂ ਸੀ ਤੁਸੀਂ। ਇਹ ਤਾਂ ਬਠਿੰਡੇ ਤੋਂ ਜਦੋਂ aam aadmiparty ਨੇ ਚੌਂਹਠ ਹਜ਼ਾਰ ਵੋਟਾਂ ਤੇ ਹਰਾਇਆ, ਉਸ ਤੋਂ ਬਾਅਦ ਸੁਪਨੇ ਆਉਣ ਲੱਗੇ ਇੱਧਰਲੇ। ਐਡੇ ਕਿਹੜੇ ਸੁਪਨੇ 'ਚ ਤੁਸੀਂ ਬੁਲਾਉਂਦੇ ਰਹੇ ਹੋ ਯਾਰ? ਤੁਸੀਂ ਬੁਲਾਇਆ ਕਦੇ ਸੁਪਨੇ 'ਚ ਆਪਣੇ ਹੈ? ਕੋਈ ਸੁਪਨੇ ਸਾਪੇ 'ਚ ਨਹੀਂ ਬੁਲਾਇਆ ਕਿਸੇ ਨੇ, ਉਹੀ ਝੂਠ ਬੋਲੀ ਜਾਂਦੇ ਆ ਯਾਰ। ਉਰਦੂ ਬੋਲ ਕੇ ਸੋਲਾਂ ਸਾਲ ਗੁਰਦਸ਼ੇ ਮਹਿਫਲੇ ਖਰੂਸ, ਲੋਕ ਕਹਿੰਦੇ ਪਤਾ ਨਹੀਂ ਕੀ ਕਹਿ ਗਿਆ, ਕੁਛ ਕਹਿ ਗਿਆ ਅੱਜ। ਉਹ ਭਾਈ ਲੋਕਾਂ ਦੀ ਬੋਲੀ 'ਚ ਬੋਲ ਲਾ ਵੀ ਨੌਕਰੀ ਨੌਕਰੀ ਮਿਲ ਜੂ ਕੋਈ, ਕਿ ਤਨ ਪੱਤਣ ਲੱਗ ਜਾਂਗੇ, ਕੋਈ ਸੀਵਰੇਜ ਦਾ ਕੰਮ ਹੋ ਜਾਊਗਾ, ਵਾਟਰ ਵਰਕਸ ਦਾ ਪਾਣੀ ਕਿਤੇ ਆ ਜੂ, ਉਹ ਕੋਈ ਪੱਕਾ ਕੰਮ ਹੋ ਜਾਊਗਾ, ਕੋਈ ਇੰਡਸਟਰੀ ਆ ਜਾਊਗੀ, ਕੋਈ school ਖੁੱਲ ਜਾਣਗੇ, ਕੋਈ ਮੈਡੀਕਲ ਕਾਲਜ ਖੁੱਲ ਜਾਣਗੇ, ਕੋਈ ਹਸਪਤਾਲ ਬਣ ਜੂ। ਨਾ, ਹੋਰ ਹੀ ਸੁਣਾਈ ਗਏ ਸਾਨੂੰ। ਸਤੱਤਰ ਸਾਲ ਹੋ ਗਏ, ਸਤੱਤਰ ਸਾਲ ਦੇਸ਼ ਨੂੰ ਆਜ਼ਾਦ ਹੋਇਆਂ ਨੂੰ, ਆ ਫਿਰਦੇ ਇੱਥੇ ਛੱਪੜਾਂ ਟੋਬਿਆਂ ਸੀਵਰੇਜਾਂ 'ਚ ਹੀ ਫਿਰਦੇ ਆ, ਕਿਉਂਕਿ ਕੀਤੇ ਹੀ ਨਹੀਂ, ਕੰਮ ਹੀ ਨਹੀਂ ਕੀਤਾ ਨਾ ਜੀ, ਨਾ ਹੀ ਸਾਨੂੰ ਕਰਨ ਦਿੱਤਾ, ਨਾ ਹੀ ਸਾਨੂੰ ਇਹ ਦੱਸਣ ਦਿੱਤਾ ਵੀ ਕੰਮ ਹੁੰਦੇ ਕੀ ਨੇ, ਵੀ ਕੰਮ ਕੀ ਹੁੰਦੇ ਨੇ। ਨਾ ਹੋਰ ਹੀ ਮੰਗ ਪੱਤਰ ਫੜੀ ਗਏ ਆ। ਵੀਰੋ, ਆ ਜਿਹੜਾ ਤੁਹਾਡਾ ਫਾਟਕ ਹੈ, ਮੈਂ ਉਦੋਂ ਲੰਘਦਾ ਹੁੰਦਾ ਸੀ ਉਹਦੇ ਨਾਲ, ਮਨਪ੍ਰੀਤ ਬਾਦਲ ਦੇ ਨਾਲ ਹੀ ਹੁੰਦਾ ਸੀ ਮੈਂ, ਨਾਲ ਦੀ ਸੀਟ ਤੇ ਮੈਂ ਹੁੰਦਾ ਸੀ, ਉਹ ਗੱਡੀ ਚਲਾਉਂਦਾ ਹੁੰਦਾ ਸੀ। ਮੈਂ ਕਿਹਾ ਜੀ ਦੋ ਵਾਰੀ ਖਜ਼ਾਨਾ ਮੰਤਰੀ ਰਹੇ, ਇੱਕ ਵਾਰੀ ਸੀ ਉਦੋਂ ਜਦੋਂ ਬਾਅਦ ਚ ਕਾਂਗਰਸ ਵੱਲੋਂ ਫੇਰ ਰਹਿ ਲਏ। ਮੈਂ ਕਿਹਾ ਤੁਸੀਂ ਖਜ਼ਾਨਾ ਮੰਤਰੀ ਰਹਿ ਲਏ, ਆਹ ਤੱਕ ਬਣਾ ਦਿੰਦੇ ਜੀ ਉੱਤੋਂ ਦੀ ਓਵਰਬ੍ਰਿਜ। ਨਹੀਂ ਕਹਿੰਦਾ, ਜਦੋਂ ਫਾਟਕ ਲੱਗਦਾ ਨਾ ਫਿਰ ਇੱਥੇ ਅਸੀਂ ਲੋਕਾਂ ਨੂੰ ਮਿਲ ਲੈਂਦੇ ਹਾਂ, ਊਂ ਤਾਂ ਇਕੱਠੇ ਹੁੰਦੇ ਨਹੀਂ, ਇਹ ਤਾਂ ਫਾਟਕਾਂ ਫੂਟਕਾਂ ਵਾਲੇ ਰਹਿ ਗਏ ਹੁਣ। ਹੁਣ ਮੈਂ ਉਹ ਵੀ ਖਤਮ ਕਰ ਦੇਣਾ ਕੰਮ, ਆ ਤੁਹਾਡਾ ਰੇਲਵੇ ਓਵਰਬ੍ਰਿਜ ਬਣ ਜਾਣਾ ਜਲਦੀ। ਆ ਕੋਈ ਜ਼ਮਾਨਾ ਫਾਟਕਾਂ ਦਾ ਰਹਿ ਗਿਆ ਜੀ, ਹੁਣ ਅੱਧਾ ਅੱਧਾ ਘੰਟਾ ਇੱਥੇ ਖੜੇ ਰਹਿੰਦੇ ਆ ਜੀ, ਇੰਨਾ ਟਾਈਮ ਕਿੱਥੇ। ਇਹ ਤਾਂ ਉਹ ਗੱਲ ਹੋ ਗਈ, modi ਜੀ ਨੇ ਜਾਪਾਨ ਦਾ ਪ੍ਰਧਾਨ ਮੰਤਰੀ ਬੁਲਾ ਲਿਆ, ਜਦੋਂ ਬੁਲਟ ਟ੍ਰੇਨ ਦੀ ਗੱਲ ਨਹੀਂ ਕੀਤੀ ਵੀ ਬੁਲਟ ਟ੍ਰੇਨ ਆਊਗੀ, ਬੁਲਟ ਟ੍ਰੇਨ ਦੀ ਉਹ ਉਹਦੇ ਨਾਲ ਕਰ ਲਿਆ ਸਮਝੌਤਾ ਵੀ ਬੁਲਟ ਟ੍ਰੇਨ ਮਿਲੂਗੀ ਅਹਿਮਦਾਬਾਦ ਤੋਂ ਬੰਬੇ ਤੱਕ ਦੀ ਬੁਲਟ ਟ੍ਰੇਨ ਜਾਪਾਨ ਬਣਾਊਗਾ, ਜਾਪਾਨ ਤੋਂ ਲਵਾਂਗੇ। ਤੇ ਬੁਲਟ ਟ੍ਰੇਨ ਦਾ ਉਦਘਾਟਨ ਕਰਾ ਕੇ ਵਾਰਾਣਸੀ ਲੈ ਗਿਆ ਜਾਪਾਨ ਦੇ ਪ੍ਰਧਾਨ ਮੰਤਰੀ ਨੂੰ।
ਉੱਥੇ ਜਿਹੜੇ ਵਿਦਵਾਨ ਮਹਾਪੁਰਸ਼ ਜਿਹੜੇ ਨੇ, ਉਹ ਆਰਤੀ ਕਰਨ ਲੱਗ ਗਏ। ਆਰਤੀ ਤੇ ਖੜਾ ਲਿਆ ਜਾਪਾਨ ਵਾਲਾ ਪ੍ਰਧਾਨ ਮੰਤਰੀ, ਪੰਦਰਾਂ ਮਿੰਟ, ਵੀਹ ਮਿੰਟ। ਹੁਣ ਉਹ ਜਾਪਾਨ ਵਾਲਿਆਂ ਨੂੰ ਆਰਤੀਆਂ ਦਾ ਕੀ ਪਤਾ ਵਿਚਾਰਿਆਂ ਨੂੰ। ਅੱਧਾ ਪੌਣਾ ਘੰਟਾ ਜਦੋਂ ਆਰਤੀ ਹੋਈ ਗਈ, ਉਹ ਖੜਾ ਰਿਹਾ, ਖੜਾ ਰਿਹਾ। ਬਾਅਦ ਚ ਉਹਨੇ modi ਨੂੰ ਕਿਹਾ, ਕਹਿੰਦਾ ਜੇ ਤੁਹਾਡੇ ਕੋਲੇ ਇੰਨਾ ਹੀ ਟਾਈਮ ਹੈਗਾ ਵੀ ਪੰਤਾਲੀ ਪੰਤਾਲੀ ਮਿੰਟ ਆਰਤੀ ਚੱਲ ਰਹੀ ਹੈ, ਫਿਰ ਤੁਹਾਨੂੰ ਬੁਲਟ ਟ੍ਰੇਨ ਦੀ ਕੀ ਲੋੜ ਹੈ? ਇਹ ਤਾਂ ਕਹਿੰਦਾ ਉਹਨਾਂ ਮੁਲਕਾਂ ਨੂੰ ਚਾਹੀਦੀ ਹੁੰਦੀ ਹੈ ਜਿੱਥੇ ਟਾਈਮ ਹੀ ਹੈ ਨਹੀਂ, ਚਲੋ ਇੱਧਰ ਨੂੰ, ਚਲੋ ਉੱਧਰ ਨੂੰ। ਅਸੀਂ ਤਾਂ ਵਿਹਲੇ ਹੀ ਆ, ਸਾਨੂੰ ਬੁਲਟ ਟ੍ਰੇਨ ਕਾਹਦੀ ਲੋੜ ਹੈ? ਸਾਨੂੰ ਰੋਜ਼ਗਾਰ ਦੀ ਲੋੜ ਹੈ। ਆਪ ਸਾਨੂੰ ਤਾਂ ਇੱਕ ਜੇਸੀਬੀ ਲੱਗ ਜੇ ਟੋਬੇ ਤੇ, ਪੌਣਾ ਪਿੰਡ ਸਾਢੇ ਸੱਤ ਸੌ ਬੰਦਾ ਜੇਸੀਬੀ ਦੇਖੀ ਜਾਂਦਾ, ਇਹ ਨਾਲੇ ਉਹਦੇ ਨਾਲ ਹੀ ਟੇਢੇ ਹੋਈ ਜਾਣਗੇ। ਇਹ ਇਹ ਲੈ, ਅਸੀਂ ਤਾਂ ਇੰਨੇ ਵਿਹਲੇ ਆ, ਜੇਸੀਬੀ ਦੇਖੀ ਜਾਂਦੇ ਰਹਿੰਦੇ ਦੋ ਦੋ ਘੰਟੇ। ਸੋ ਵੀਰੋ, ਸਾਨੂੰ ਰੋਜ਼ਗਾਰ ਦਿਓ, ਅਸੀਂ ਤਾਂ ਵਿਹਲੇ ਹੀ ਆ, ਕੰਮ ਦਿਓ ਸਾਨੂੰ ਕੰਮ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਢਾਈ ਸਾਲ ਆਪਾਂ ਪਾਛੜ ਗਏ, ਕੋਈ ਗੱਲ ਨਹੀਂ, ਮਿਸਤਰੀ ਦੋ ਲਾ ਦਾਂਗੇ, ਲੈਂਟਰ ਤੇ ਛੇਤੀ ਲਿਆਓ। ਹੁਣ ਢਾਈ ਸਾਲ ਆਪਾਂ ਸਪੀਡ ਡਬਲ ਕਰ ਲਾਂਗੇ, ਨਜ਼ਾਰਾ ਪੰਜ ਸਾਲ ਵਾਲੇ ਆਊਗਾ, ਇਹ ਮੇਰੀ ਗਾਰੰਟੀ ਹੈ ਤੁਹਾਨੂੰ। ਗਿੱਦੜਬਾਹੇ 'ਚ ਸੀਵਰੇਜ ਦੀ, ਵਾਟਰ ਵਰਕਸ ਦੀ ਬਹੁਤ ਵੱਡੀ ਪ੍ਰੋਬਲਮ ਹੈ। ਅਸੀਂ ਉਦੋਂ ਪਹਿਲਾਂ ਹੀ ਪੈਸੇ ਜਾਰੀ ਕਰ ਚੁੱਕੇ ਹਾਂ ਔਰ ਜਿਹੜੀਆਂ ਪਾਈਪਾਂ ਆਈਆਂ ਬੰਗਲੌਰ ਤੋਂ ਆਈਆਂ, ਜਿਹੜੀਆਂ ਹੁਣ ਪਾਈਪਾਂ ਆਈਆਂ ਬੰਗਲੌਰ ਤੋਂ ਆਈਆਂ, ਤੀਹ ਸਾਲ ਦੀ ਮਿਆਦ ਹੈ, ਪਾਈਪ ਨਹੀਂ ਲੀਕ ਹੋਊਗੀ। ਇਦੋਂ ਪਹਿਲਾਂ ਤਾਂ ਪਤਾ ਹੀ ਨਹੀਂ ਕੀ ਪਾ ਰੱਖਿਆ, ਸੀਵਰੇਜ ਵਾਲੀ ਪਾਣੀ 'ਚ ਫਿਰਦੀ ਹੈ, ਪਾਣੀ ਵਾਲੀ ਸੀਵਰੇਜ 'ਚ ਫਿਰਦੀ ਹੈ। ਦੱਸੋ ਕੀ ਕਰੀਏ? ਕੋਈ ਜਗ੍ਹਾ ਤਾਂ ਛੱਡ ਦੋ, ਸ਼ਹੀਦਾਂ ਦੇ ਕੱਫਣਾਂ 'ਚੋਂ ਵੀ ਪੈਸੇ ਖਾ ਜਾਂਦੇ ਆ ਯਾਰ। ਕੋਈ ਜਗ੍ਹਾ ਤਾਂ ਛੱਡ ਦੋ ਨਾ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਇੱਥੋਂ ਤੁਹਾਨੂੰ ਛੱਡ ਕੇ ਉਹ ਲੁਧਿਆਣੇ ਚਲਾ ਗਿਆ। ਹੁਣ ਕਹਿੰਦਾ ਵੀ ਮੇਰੀ ਧਰਮ ਪਤਨੀ ਆ, ਉਹਨੂੰ ਵੋਟਾਂ ਪਾਓ। ਉਹ ਇੱਥੋਂ ਤੁਹਾਨੂੰ ਛੱਡ ਕੇ ਬਠਿੰਡੇ ਚਲਾ ਗਿਆ, ਹੁਣ ਵਾਪਸ ਮੁੜਿਆ, ਕਹਿੰਦਾ ਮੈਨੂੰ ਪਾਓ। ਆਹ ਬੰਦਾ ਉੱਥੇ ਹੀ ਖੜਾ ਹੈ, ਬਾਰਾਂ ਚ ਵੀ, ਸਤਾਰਾਂ ਚ ਵੀ, ਬਾਈ ਚ ਵੀ ਉੱਥੇ ਹੀ ਖੜਾ ਹੈ। ਭਾਵੇਂ ਨਹੀਂ ਜਿੱਤ ਹਾਸਲ ਹੋਈ, ਪਰ ਲੋਕਾਂ 'ਚ ਤਾਂ ਖੜਾ ਹੈ। ਲਾ ਦਿਓ ਨੰਬਰ ਫਿਰ ਐਤਕੀ ਦਾ। ਹੈ ਹੈ ਤੁਸੀਂ ਨੰਬਰ ਲਾਓ, ਉਦੋਂ ਗਾਹਾਂ ਵਾਲੇ ਨੰਬਰ ਮੇਰੇ ਨੇ ਫਿਰ।
ਸੋ ਵੀਰੋ, ਦੋ ਨੰਬਰ ਬਟਨ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਹਾਂ, ਵੀਹ ਤਰੀਕ ਨੂੰ ਨਹਾ ਧੋ ਕੇ ਤਿਆਰ ਤੁਰ ਹੋ ਕੇ ਜਾਣ ਸਾਰ ਦੋ ਨੰਬਰ ਵਾਲਾ ਬਟਨ ਦੱਬ ਕੇ ਐ ਹੱਥ ਝਾੜ ਕੇ ਆ ਜਿਓ। ਬਾਕੀ ਬਟਨਾਂ ਵੱਲ ਦੇਖਿਓ ਬਿਨਾ, ਨਹੀਂ ਤਾਂ ਚਿੱਟਾ ਮੋਤੀਆ ਉੱਤਰ ਸਕਦਾ ਅੱਖਾਂ 'ਚ, ਐਡੇ ਪਾਪੀ ਨੇ ਇਹ। ਬਸ ਨਿਮੇੜ ਦੋ ਕੰਮ। ਦੁਖੀ ਕੀਤਾ ਯਾਰ ਇਹਨਾਂ ਨੇ ਮੈਨੂੰ। ਤਾਂ ਐ ਸੀ ਵੀ ਗਿੱਦੜਬਾਹੇ 'ਚ ਤਰੱਕੀ ਬਹੁਤ ਹੋ ਗਈ ਹੋਣੀ, ਪਿੰਡਾਂ 'ਚ ਤਰੱਕੀ ਹੋ ਗਈ ਹੋਣੀ, ਤਾਈਓ ਮੈਂ ਕਿਹਾ ਰਾਜਾ ਵੜਿੰਗ ਕਦੇ ਅਰਜੀ ਲੈ ਕੇ ਨਹੀਂ ਆਇਆ ਮੇਰੇ ਕੋਲੇ, ਕਿਉਂਕਿ ਐਮਐਲਏ ਸੀ, ਮੇਰੇ ਤਾਂ ਸਾਹਮਣੇ ਬਹਿੰਦਾ ਸੀ, ਪ੍ਰਧਾਨ ਸੀ ਪਾਰਟੀ ਦਾ, ਮੈਂ ਕਿਹੜਾ ਜਵਾਬ ਦਿੰਦਾ ਸੀ ਇਹਨੂੰ? ਜੇ ਕੁਝ ਮੇਰੇ ਕੋਲ ਲੈ ਕੇ ਆਉਂਦਾ ਵੀ ਕੋਟ ਭਾਈ ਦੀ, ਖਿੜਕੀਆਂ ਵਾਲੇ ਦੀ, ਕੋਟਲੀ ਅਬਲੂ ਦੀ, ਆ ਛੱਤਿਆਣੇ ਦੀ, ਆ ਹੁਸਨਰ ਦੀ, ਆ ਜਿਹੜਾ ਗਿੱਦੜਬਾਹੇ ਦੀ ਆਹ ਦਿੱਕਤ ਹੈ ਜੀ, ਮੈਂ ਉਹਦੀ ਕਰ ਦਿੰਦਾ। ਮੈਨੂੰ ਐ ਸੀ ਆਉਂਦਾ ਨਹੀਂ, ਫਿਰ ਤਰੱਕੀ ਹੋਈ ਬਾਹਲੀ ਕਰ ਲਈ ਹੋਣੀ। ਜਦੋਂ ਹੁਣ ਆ ਕੇ ਦੇਖਿਆ ਕਿਹੜੀ ਤਰੱਕੀ, ਲੋਕ ਕਹਿੰਦੇ ਛੱਪੜ ਸਾਡੇ ਤਾਂ ਉੱਥੇ ਹੀ ਖੜਿਆ ਜੀ ਕੰਮ। ਮੈਂ ਕਿਹਾ ਯਾਰ ਇਹ ਆਇਆ ਕਿਉਂ ਨਹੀਂ? ਫਿਰ ਮੈਨੂੰ ਦੱਸਿਆ, ਕਹਿੰਦੇ ਕਹਿੰਦੇ ਤਾਂ ਨਹੀਂ ਆਇਆ, ਕਹਿੰਦੇ bhagwant Mann ਦੀ ਚੜ੍ਹਾਈ ਨਾ ਹੋ ਜੇ ਪਿੰਡ 'ਚ। ਉਹ ਮੈਂ ਕਿਹਾ ਮੇਰੀ ਤਾਂ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਹੋ ਗਈ ਸੀ ਚੜ੍ਹਾਈ। ਕਿਹੜੀ ਚੜ੍ਹਾਈ ਦੀ ਗੱਲ ਕਰਦਾ? ਜਿਹੜੀਆਂ ਚੜ੍ਹਾਈਆਂ ਪ੍ਰਮਾਤਮਾ ਨੇ ਸਾਨੂੰ ਦਿਖਾਤੀਆਂ, ਉਹ ਤਾਂ ਹਜੇ ਤੁਸੀਂ ਤਾਂ ਦੇਖਿਆ ਵੀ ਨਹੀਂ ਭਾਈ। ਸਾਢੇ ਸਤਾਰਾਂ ਸਾਲ ਦੀ ਉਮਰ 'ਚ bhagwant Mann ਬਣਾਤਾ ਸੀ ਮੈਨੂੰ। ਮੈਨੂੰ ਪੱਤਰਕਾਰਾਂ ਨੇ ਪੁੱਛਿਆ कि जिस कुर्सी पर आप बैठ गए हैं, उस कुर्सी पर बैठकर बड़े बड़ों के दिमाग खराब हो जाते हैं, आपका दिमाग क्यों नहीं खराब हुआ? ਮੈਂ ਕਿਹਾ ਫਰਕ ਇੰਨਾ ਕੁ ਹੈ, ਇਦੂੰ ਪਹਿਲਾਂ ਵਾਲੇ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਆ ਫਰਕ ਹੈ ਬਸ। ਮੈਂ ਤਾਂ ਇੱਥੇ ਤੁਸੀਂ ਟਿਕਟਾਂ ਲਾ ਕੇ ਦੇਖਦੇ ਰਹੇ ਹੋ ਯਾਰ, ਉਹ ਪੱਕੇ ਤਲਾਅ 'ਚ। ਹਾਂ, ਮੈਂ ਪੈਸੇ ਲੈ ਕੇ ਜਾਂਦਾ ਸੀ, ਅੱਜ ਦੇ ਕੇ ਜਾਊਂ। ਚਾਰ ਪੰਜ ਕਰੋੜ ਨੂੰ ਤਾਂ ਪਾਉਂਗਾ ਹੀ ਅੱਜ, ਇੰਨਾ ਕੁ ਤਾਂ ਮੈਨੂੰ ਪਤਾ ਹੈ, ਮੈਨੂੰ ਪਤਾ ਹੈ। ਹਾਂ, ਚਾਰ ਪੰਜ ਕਰੋੜ ਤਾਂ ਪੱਕਾ ਹੀ ਹੈ। ਮੈਂ ਕਿਹਾ ਉਹ ਵੀ ਮਿਲੂ, ਉਹ ਵੀ ਮਿਲੂ, ਜਿੰਨਾ ਕਹੋਗੇ, ਜਿੰਨਾ ਚਿਰ ਤੁਸੀਂ ਇਹ ਕਹੋਗੇ ਆਹ ਕੰਮ ਆ ਕੰਮ, ਪੈਸਾ ਤੁਹਾਡਾ, ਮੈਂ ਘਰੇ ਛਾਪਦਾ, ਪੈਸਾ ਤੁਹਾਡਾ, ਦੇਣਾ ਤੁਹਾਨੂੰ ਹੈ, ਤੁਹਾਡੇ ਤੇ ਲਾਉਣਾ, ਇਹੀ ਸਰਕਾਰਾਂ ਦਾ ਕੰਮ ਹੁੰਦਾ। ਟੈਕਸ ਦੇ ਪੈਸੇ ਲਓ, ਵਾਪਸ ਲੋਕਾਂ ਤੇ ਲਾ ਦਿਓ। ਬਿਜਲੀ ਦੇ ਬਿੱਲ ਜ਼ੀਰੋ ਕਰਤੇ ਨਾ, ਨੱਬੇ ਪਰਸੈਂਟ ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ, ਤੇ ਨਾਲੇ ਥਰਮਲ ਪਲਾਂਟ ਖਰੀਦ ਲਿਆ, ਨਾਲੇ ਥਰਮਲ ਪਲਾਂਟ ਖਰੀਦ ਲਿਆ। ਫਿਰ ਹੁਣ ਕਿਵੇਂ ਬਿਜਲੀ ਆਉਂਦੀ ਹੈ ਬਈ? ਉਹੀ ਜੈਂਪਰ ਨੇ, ਉਹੀ ਗ੍ਰਿਡ ਹੈ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਨੀਅਤ, ਨੀਅਤ, ਇਹ ਨੀਅਤ ਦੇ ਮਾੜੇ ਨੇ। ਉਹ ਰਾਜਾ ਵੜਿੰਗ ਲੈ ਹੁਣ ਉੱਥੇ ਮੰਡੀਆਂ 'ਚ ਰਾਤਾਂ ਕੱਟਣ ਲੱਗ ਗਿਆ ਯਾਰ।
ਕਹਿੰਦਾ ਮੰਡੀ 'ਚ ਰਾਤ ਕੱਟਣੀ ਹੈ, ਲੈ ਦੱਸ। ਮੈਂ ਕਿਹਾ ਪਹਿਲਾਂ ਕਦੇ ਆਇਆ ਮੰਡੀ 'ਚ ਯਾਰ? ਕਿਉਂ ਡਰਾਮੇ ਕਰਦੇ ਹੋ ਯਾਰ ਤੁਸੀਂ? ਕਿਸੇ ਦਾ ਜਵਾਕ ਚੱਕ ਕੇ ਮੋਢੇ ਤੇ ਐਂ ਖੜਾਈ ਜਾਂਦਾ ਉਹਨੂੰ, ਲੈ। ਮੈਂ ਕਿਹਾ ਕਿਉਂ ਡਰਾਮੇ ਕਰਦੇ ਹੋ ਯਾਰ? ਹੁਣ ਮੰਡੀਆਂ 'ਚ ਕਹਿੰਦਾ ਅਸੀਂ ਮੰਡੀਆਂ ਵਾਲੇ ਹੀ ਹਾਂ, ਤੁਹਾਡੇ ਵਰਗੇ ਹੀ ਹਾਂ। ਉਹ ਗੱਲ ਹੋ ਗਈ, ਡਾਕੂਆਂ ਨੇ ਇੱਕ ਬੱਸ ਘੇਰ ਲਈ ਪੁਰਾਣੇ ਜ਼ਮਾਨੇ 'ਚ, ਬੱਸ ਘੇਰ ਲਈ ਤੇ ਬੱਸ ਲੁੱਟ ਲਈ। ਬੱਸ ਲੁੱਟ ਕੇ ਸਵਾਰੀਆਂ ਲਾਈਨ 'ਚ ਖੜਾ ਲਈਆਂ। ਡਾਕੂਆਂ ਦਾ ਜਿਹੜਾ ਸਰਦਾਰ ਸੀ ਉਹ ਕਹਿੰਦਾ ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਬਲਦੇਵ ਸਿੰਘ ਹੈ ਜੀ, ਥੋੜਾ ਗੋਲੀ ਮਾਰੀ ਸਿਰ 'ਚ। ਦੂਜੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਰਮੇਸ਼ ਕੁਮਾਰ ਹੈ ਜੀ, ਕੜਾ ਗੋਲੀ ਮਾਰੀ ਸਿਰ 'ਚ। ਤੀਜੀ ਕੋਈ ਮਾਤਾ ਖੜੀ ਸੀ ਬੇਬੇ, ਕਹਿੰਦੇ ਮਾਤਾ ਜੀ ਕੀ ਨਾਮ ਹੈ? ਉਹ ਕਹਿੰਦੀ ਪੁਸ਼ਪਾ ਦੇਵੀ ਹੈ ਜੀ। ਡਾਕੂਆਂ ਸਰਦਾਰ ਕਹਿੰਦਾ ਨਾ ਓਏ ਨਾ ਓਏ ਨਾ, ਇਹਦੇ ਗੋਲੀ ਨਾ ਮਾਰਿਓ, ਓਏ ਮੇਰੀ ਮਾਂ ਦਾ ਨਾਂ ਪੁਸ਼ਪਾ ਦੇਵੀ ਸੀ, ਮੈਨੂੰ ਮਮਤਾ ਯਾਦ ਆ ਗਈ, ਉਹ ਕਿੰਨਾ ਪਿਆਰ ਕਰਦੀ ਹੁੰਦੀ ਸੀ, ਇਹਦੇ ਗੋਲੀ ਨਾ ਮਾਰਿਓ। ਉਹ ਛੱਡਤੀ ਉਹਨਾਂ ਨੇ। ਗਾਹਾਂ ਅਗਲੇ ਲਾਈਨ 'ਚ ਗਾਹਾਂ ਰਾਜੇ ਵੜਿੰਗ ਵਰਗਾ ਖੜਾ ਸੀ, ਉਹਨੂੰ ਕਹਿੰਦਾ ਤੇਰਾ ਕੀ ਨਾਂ? ਕਹਿੰਦੇ ਜੀ ਊਂ ਤਾਂ ਰਾਜਾ ਵੜਿੰਗ ਹੈ ਮੇਰਾ ਨਾਂ, ਊਂ ਗਿੱਦੜਬਾਹੇ 'ਚ ਮੈਨੂੰ ਪੁਸ਼ਪਾ ਦੇਵੀ ਪੁਸ਼ਪਾ ਦੇਵੀ ਉਹ ਕਹਿੰਦੇ ਨੇ ਜੀ। ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰਦਾ ਯਾਰ ਇਹ, ਇਹ ਉਹ ਪੁਸ਼ਪਾ ਦੇਵੀਆਂ ਨੇ ਇਹ। ਹੋਰ ਯਾਰ ਹੁਣ ਮੰਡੀਆਂ 'ਚ ਰਾਤਾਂ ਕੱਟਣ ਲੱਗ ਗਏ ਦੱਸੋ। ਸੋ ਵੀਰੋ ਇਹਨਾਂ ਤੇ ਕੋਈ ਧਾਗਾ ਤਬੀਤ ਨਹੀਂ ਇਹਨਾਂ ਕੋਲੇ, ਜੇ ਹੁੰਦਾ ਹੁਣ ਤੱਕ ਕੁਛ ਨਾ ਕੁਛ ਕਰ ਦਿੰਦੇ, ਜੇ ਚੱਜ ਦੇ ਹੁੰਦੇ ਕੁਛ ਨਾ ਕੁਛ ਕਰ ਦਿੰਦੇ। ਲੋਕਾਂ ਨੇ ਫੁੱਲਾਂ ਦੇ ਹਾਰ ਪਾਤੇ ਸੀ। ਇੱਕ ਪਾਸੇ ਦੋ ਸਾਲ, ਦੂਜੇ ਪਾਸੇ ਅਠਾਈ ਸਾਲ, ਢਾਈ ਸਾਲ, ਅਠਾਈ ਸਾਲ। ਆ ਤੁਸੀਂ ਅੱਜ ਮੇਰਾ ਨਾਰਾ ਲਿਖ ਲਓ, ਜੇ ਢਾਈ ਸਾਲ ਅਠਾਈ ਸਾਲ ਦੇ ਉੱਤੇ ਭਾਰੀ ਨਾ ਪਏ ਤਾਂ ਮੈਂ ਜਵਾਬਦੇਹ ਹੋ ਜਾਊਂਗਾ ਜੀ, ਮੈਂ ਮੈਂ ਤੁਹਾਡਾ ਜ਼ਿੰਮੇਵਾਰ ਹੋਊਂਗਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਤੁਸੀਂ ਵੱਡੇ ਹੋ, ਲੋਕਤੰਤਰ 'ਚ ਲੋਕ ਵੱਡੇ ਨੇ, ਕਦੇ ਲੋਕਾਂ ਤੋਂ ਆਪਣੇ ਆਪ ਨੂੰ ਵੱਡੇ ਸਮਝਣ ਦੀ ਕੋਸ਼ਿਸ਼ ਨਾ ਕਰੋ। ਜਿਹੜੇ ਲੀਡਰਾਂ ਨੇ ਵੀ ਆਪਣੇ ਆਪ ਨੂੰ ਲੋਕਾਂ ਤੋਂ ਵੱਡੇ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੇ ਥੱਲੇ ਲਾਹ ਕੇ ਮਾਰੇ, ਜ਼ਮਾਨਤਾਂ ਜ਼ਬਤ ਕਰਾਉਂਦੇ ਲੋਕ। ਪਬਲਿਕ ਹੈ, ਸਭ ਜਾਣਤੀ ਹੈ, ਪਬਲਿਕ ਹੈ, ਪਬਲਿਕ ਹੈ ਜੀ। ਉਹ ਮੁੜ ਕੇ ਵੋਟਾਂ 'ਚ ਲੜਨ ਜੋਗਾ ਨਹੀਂ ਛੱਡਦੇ। ਇਹੋ ਜਿਹੇ ਬਦਲੇ ਲੈਂਦੇ ਲੋਕ ਜਦੋਂ ਲੈਂਦੇ ਆ, ਜੋ ਆ ਜਾਣ ਆ ਜਾਣ। ਅੱਛਾ ਇੱਕ ਤੁਹਾਡਾ ਇਹ ਨਹੀਂ ਪਤਾ ਲੱਗਦਾ ਲੋਕਾਂ ਦਾ, ਮੈਂ ਵੀ ਬਥੇਰੀਆਂ ਇਲੈਕਸ਼ਨਾਂ ਲੜ ਲਈਆਂ, ਵੀ ਸਲਾਹ ਕਦੋਂ ਕਰਦੇ ਹੋ ਵੀ ਮਾਂਜਣਾ ਕਿਹੜਾ ਐਤਕੀ, ਜਾਂ ਜਮਾ ਨਹੀਂ ਪਤਾ ਲੱਗਦਾ ਵੀ ਕਦੋਂ ਬਹਿਨੇ ਹੋ, ਕਿੱਥੇ ਬਹਿਨੇ ਹੋ, ਵੀ ਕਿਹਨੂੰ ਪਾਉਣੀਆਂ ਨੇ। ਨਾ ਅੱਖਾਂ ਅੱਖਾਂ 'ਚ ਹੀ ਚੱਕਦੇ ਨੇ ਕੰਮ, ਕਿਵੇਂ ਹੈ, ਹਾਂ ਉਧਰ, ਹਾਂ ਫਿਰ ਠੀਕ ਹੈ, ਹਾਂ ਚਲੋ ਮਾਂਜਿਆ ਗਿਆ ਕੋਈ ਨਾ ਕੋਈ ਤਾਂ।
ਸਹੀ ਹੈ ਨਾ? ਸਲਾਹ ਤਾਂ ਬਣਾਈ ਬੈਠੇ ਹੋਏ ਤਾਂ ਹੁਣ ਉਹੀ ਵੀ bhagwant mann ਨੂੰ ਉੱਨੀ ਨੰਬਰ ਵਾਰਡ ਚ ਬੁਲਾਓ, ਸਾਨੂੰ ਨਹੀਂ ਪਤਾ ਜੀ। ਅੱਜ ਕੱਲ ਉਹ ਹੈ ਨਾ, ਜੇ ਵਿਆਹ ਦਾ ਕਾਰਡ ਦੇ ਦਈਏ ਤਾਂ ਵੀ ਗੁੱਸੇ ਹੋ ਜਾਂਦੇ ਨੇ, ਫੋਨ ਕਿਉਂ ਨਹੀਂ ਕੀਤਾ ਨਾਲ। ਹੁਣ ਤਾਂ ਫੋਨ 'ਚ ਹੀ ਕਰਾਉਂਦੇ ਫਿਰਦੇ ਹੋ, ਆਉਣਾ ਤਾਂ ਹੈਗਾ ਵਿਆਹ ਤੇ ਤੁਸੀਂ, ਮੈਨੂੰ ਪਤਾ ਹੈ, ਤਿਆਰੀਆਂ ਤਾਂ ਖਿੱਚੀ ਫਿਰਦੇ ਹੋ ਤੁਸੀਂ। ਸੋ ਆਹ ਗੱਲਾਂ ਕਰਨ ਲਈ ਤੁਹਾਡੇ ਕੋਲ ਆਇਆ, ਤੁਹਾਡੇ ਵਰਗੇ ਆ, ਐਂ ਰਹਾਂਗੇ, ਏਦਾਂ ਹੀ ਰਹਿੰਦੇ ਆ। ਪਰਮਾਤਮਾ ਨੇ ਜੋ ਡਿਊਟੀਆਂ ਲਾਈਆਂ, ਰੱਬ ਨੂੰ ਇਹੀ ਅਰਦਾਸ ਕਰਦੇ ਆ, ਪਰਮਾਤਮਾ ਕੋਈ ਗਲਤ ਫੈਸਲਾ ਨਾ ਕਰਾ ਲਈ, ਜੇ ਫੈਸਲਾ ਕਰਾਉਣਾ ਲੋਕਾਂ ਦੇ ਹੱਕ 'ਚ ਹੀ ਕਰਾਈ। ਇੱਥੇ ਬਾਈ ਜੀ ਬੜੇ ਬੜੇ ਸਿਕੰਦਰ ਆਏ ਦੁਨੀਆ ਜਿੱਤਣ, ਖਾਲੀ ਹੱਥ ਗਏ ਨੇ। ਇੱਥੇ ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ, ਸਭ ਕੁਝ ਇੱਥੇ ਹੀ ਰਹਿ ਜਾਂਦਾ ਜੀ। ਤੇ ਸਾਡਾ ਕਮਲਿਆਂ ਦਾ ਹਾਲ ਇਹ ਹੈ कि आज भी बाजार से खाली हाथ वापस आ जाता हूं, आज भी बाजार से खाली हाथ वापस आ जाता हूं, पहले पैसे नहीं थे अब ख्वाहिश नहीं है। ਜਾਂ ਇਹਨੂੰ ਐਂ ਕਹਿ ਲੋ ਦੇਸੀ ਚ, ਦੇਸੀ ਬੋਲੀ ਚ ਬੋਲੀਏ ਵੀ ਜਦੋਂ ਦੰਦ ਸੀ ਉਦੋਂ ਬਦਾਮ ਨਹੀਂ ਮਿਲਦੇ ਸੀ, ਜਦੋਂ ਬਦਾਮ ਲੈਣ ਜੋਗੇ ਹੋਏ ਉਦੋਂ ਦੰਦ ਨਿਕਲ ਗਏ। ਜਾਂ ਹੋਰ ਦੇਸੀ ਚ ਕਹਿ ਦਿੰਨੇ ਆ ਵੀ ਜਿੱਦੇ ਕੁੱਤਾ ਪੈ ਗਿਆ ਉਹਦੇ ਰੋੜਾ ਨਹੀਂ ਸੀ, ਜਿੱਦੇ ਰੋੜਾ ਘਰੋਂ ਜੇਬ ਚ ਪਾ ਕੇ ਲੈ ਕੇ ਉਹ ਕੁੱਤਾ ਸੁੱਤਾ ਪਿਆ ਸੀ। ਠੀਕ ਹੈ ਨਾ? ਚਲੋ ਇੱਕ ਪਲ ਲਈ ਸਹੀ, ਚਲੋ ਮੇਰੇ ਬਹਾਨੇ ਹੀ ਸਹੀ, ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਤਾਂ ਆਈ ਹੈ ਯਾਰ। ਸਾਡੇ ਤਾਂ ਹਾਸੇ ਹੀ ਖੋਲੇ ਸੀ ਇਹਨਾਂ ਨੇ, ਸਾਡੇ ਹਾਸੇ ਹੀ ਖੋਲੇ ਸੀ ਇਹਨਾਂ ਨੇ। ਚਿੰਤਾ ਚਿਖਾ ਸਮਾਨ, ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ। ਚਿੰਤਾ ਪਰਿਵਾਰ ਦਾ ਕੀ ਬਣੂਗਾ, ਅਗਲੇ ਡੰਗ ਦੀ ਰੋਟੀ ਦਾ ਕੀ ਬਣੂਗਾ, ਨੌਕਰੀ ਮਿਲੂ ਜਾਂ ਨਹੀਂ ਮਿਲੂ। ਪੰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਢਾਈ ਸਾਲ ਚ ਪੰਤਾਲੀ ਹਜ਼ਾਰ ਨੌਕਰੀ ਤੁਹਾਡੇ ਆਲੇ ਦੁਆਲੇ ਰਿਸ਼ਤੇਦਾਰੀਆਂ 'ਚ ਜਾਂ ਕਿਤੇ ਮਿਲੀਆਂ ਹੋਣਗੀਆਂ, ਇੱਕ ਰੁਪਈਆ ਨਹੀਂ ਕਿਸੇ ਦਾ ਲੱਗਣ ਦਿੰਦੇ ਅਸੀਂ। ਸੋ ਇਸ ਕਰਕੇ ਹੁਣ ਅੱਛਾ ਤੇਜ਼ ਬਹੁਤ ਨੇ ਮੂਹਰੋਂ ਰਿਸ਼ਵਤ ਲੈਣ ਵਾਲੇ ਵੀ, ਤੇ ਘੱਟ ਮੈਂ ਵੀ ਨਹੀਂ ਮੂਹਰੋਂ। ਫਿਰ ਇੱਕ ਤਹਿਸੀਲਦਾਰ ਬਾਰੇ ਸਾਨੂੰ ਪਤਾ ਲੱਗ ਗਿਆ ਵੀ ਇਹ ਪੈਸੇ ਲੈਂਦਾ ਹੈ। ਅਸੀਂ ਕਿਹਾ ਕੈਮਰੇ ਲਾਓ ਵੀ, ਉਹ ਦਫ਼ਤਰ 'ਚ ਕੈਮਰੇ ਲਾਤੇ, ਉਹਨੇ ਕੋਈ ਪੈਸਾ ਨਹੀਂ ਲਿਆ, ਕੋਈ ਪੈਸਾ ਨਹੀਂ ਲਿਆ ਉਹਨੇ। ਹਾਂ, ਚਾਰ ਪੰਜ ਰਜਿਸਟਰੀਆਂ ਬਾਅਦ ਇੱਕ ਰਜਿਸਟਰੀ ਉਹ ਵਾਪਸ ਮੋੜ ਦਿੰਦਾ ਸੀ ਵੀ ਠੀਕ ਨਹੀਂ ਹੈਗੀ। ਅਸੀਂ ਕਿਹਾ ਯਾਰ ਪੈਸੇ ਤਾਂ ਲੈਂਦਾ, ਲੋਕ ਕਹਿੰਦੇ ਪੈਸੇ ਲੈਂਦਾ ਬਾਈ ਜੀ ਇਹ।
ਮੈਂ ਘਰ ਦੇ ਮੂਹਰੇ ਦੇਖ ਲਓ, ਘਰੇ ਨਾ ਬੁਲਾਉਂਦਾ ਹੋਵੇ ਬਾਅਦ ਚ। ਘਰ ਦੇ ਮੂਹਰੇ ਕੈਮਰੇ ਲਾ ਕੇ ਦੇਖੇ, ਨਾ ਘਰੇ ਆਇਆ ਕੋਈ। ਅਸੀਂ ਕਿਹਾ ਯਾਰ ਬੜਾ ਪੰਗਾ ਪੈ ਗਿਆ। ਕਹਿੰਦੇ ਪੈਸੇ ਲੈਂਦਾ ਇਹ। ਮੈਂ ਕਿਹਾ ਵੀ ਮੈਨੂੰ ਵੀਡੀਓ ਦਿਖਾਓ, ਮੈਂ ਥੋੜਾ ਧਿਆਨ ਨਾਲ ਦੇਖਦਾ ਇਹਨਾਂ ਨੂੰ। ਮੈਂ ਦੁਬਾਰਾ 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 ਦੇਖੀ। ਮੈਂ ਮੈਂ ਕਿਹਾ ਵੀ ਜਿਹੜੇ ਮੋੜਦਾ ਇਹ, ਰਜਿਸਟਰੀ ਤੇਰੀ ਹੋ ਨਹੀਂ ਸਕਦੀ, ਐਂ ਕਰਕੇ ਮੋੜ ਦਿੰਦਾ ਚੌਥੀ ਪੰਜਵੀਂ, ਉਹ ਕਿੱਥੇ ਜਾਂਦੇ ਨੇ ਪਤਾ ਕਰੋ। ਉਹਨਾਂ ਨੂੰ ਉਹਦਾ ਜਿਹੜਾ ਸਟਾਫ ਦਾ ਕੋਈ ਹੋਣਾ, ਉਹਦਾ ਰੀਡਰ ਤਹਿਸੀਲਦਾਰ ਦਾ, ਉਹ ਬਾਹਰ ਲੈ ਜਾਂਦਾ ਸੀ। ਉਹ ਕਹਿੰਦਾ ਸੀ ਵੀ ਬਹੁਤ ਗਲਤ ਰਜਿਸਟਰੀ ਲਿਖਾਈ ਫਿਰਦਾ, ਸੋਲਾਂ ਨੰਬਰ ਚੈਂਬਰ 'ਚ ਚਲਾ ਜਾ, ਉੱਥੇ ਵਸੀਕਾ ਨਵੀਸ ਆਪਣਾ, ਉਹ ਤੋਂ ਲਿਖਾ ਲਾ। ਜਦੋਂ ਉਹ ਸੋਲਾਂ ਨੰਬਰ ਕੋਲੇ ਗਿਆ, ਉਹ ਕਹਿੰਦਾ ਇੰਨੀ ਗਲਤ ਲਿਖਾਈ ਫਿਰਦਾ, ਕਰਾਉਣੀ ਹੈ? ਉਹ ਕਹਿੰਦਾ ਕਰਾਉਣੀ ਹੈ। ਐਂ ਕਰ ਬਾਰਾਂ ਨੰਬਰ 'ਚ ਚਲਾ ਜਾ, ਮੈਂ WhatsApp ਕਰ ਦਿੰਦਾ, ਉੱਥੋਂ ਲਿਖਾ ਲਾ। ਬਾਰਾਂ ਨੰਬਰ 'ਚ ਗਿਆ, ਉਹ ਕਹਿੰਦਾ ਕਿੱਥੋਂ ਲਿਖਾਈ ਫਿਰਦਾ ਓਏ, ਪੰਜਾਹ ਹਜ਼ਾਰ ਰੁਪਏ ਲੱਗੂ। ਉਹ ਕਹਿੰਦਾ ਪੰਜਾਹ ਤਾਂ ਯਾਰ ਜ਼ਿਆਦੇ ਆ, ਚੱਲ ਤੀਹ ਪੈਂਤੀ ਤੇ ਗੱਲ ਨਿਬੜ ਗਈ। ਚੱਲ ਕਹਿੰਦਾ ਫਿਰ ਮੈਂ ਲਿਖ ਦਿੰਦਾ। ਉਹਨੇ ਜੀ ਰਜਿਸਟਰੀ ਲਿਖਤੀ। ਉਹ ਪਤੰਦਰ ਰਜਿਸਟਰੀ ਦੇ ਵਿੱਚ ਹੀ ਲਿਖ ਦਿੰਦਾ ਸੀ ਵੀ ਪੈਸੇ ਆ ਗਏ, ਬਾ ਹੁਕਮ ਬਾ ਰਕਬਾ ਬਾ ਰਕਮ ਬਾ ਵਸੂਲ ਬਾ ਦੱਖਣ ਬਾ ਪੱਛਮ, ਪਤਾ ਨਹੀਂ ਕੀ ਕੀ ਲਿਖ ਦਿੰਦਾ ਸੀ। ਉਹ ਪੜ੍ਹ ਲੈਂਦਾ ਸੀ। ਤਹਿਸੀਲਦਾਰ ਕਹਿੰਦਾ ਹਾਂ ਠੀਕ, ਹੁਣ ਹੁਣ ਠੀਕ ਲਿਖੀ ਹੋਈ ਹੈ ਵੀ ਪੈਸੇ ਆ ਗਏ ਜੀ। ਫੇਰ ਫੜਿਆ ਜੀ ਉਹ। ਉਦੋਂ ਬਾਅਦ ਹੁਣ ਉਦੋਂ ਬਾਅਦ ਆਰਡਰ ਕੀਤੇ ਅਫਸਰ ਬੁਲਾ ਕੇ, ਮੈਂ ਕਿਹਾ ਸਿੱਧੀ ਸਾਦੀ ਪੰਜਾਬੀ ਚ ਰਜਿਸਟਰੀਆਂ ਲਿਖੋ, ਜਿਹਨੂੰ ਆਮ ਬੱਚਾ ਵੀ ਪੜ੍ਹ ਸਕੇ, ਦਸਵੀਂ ਵਾਲਾ ਅੱਠਵੀਂ ਵਾਲਾ ਵੀ ਪੜ੍ਹ ਸਕੇ, ਪੰਜਾਬੀ ਚ ਲਿਖੋ। ਆ ਕੀ ਬਾ ਰਕਬਾ ਬਾ ਰਕਮ ਬਾ ਵਸੂਲ ਬਾ ਦੱਖਣ ਪੱਛਮ, ਪਤਾ ਨਹੀਂ ਕਿੱਥੋਂ ਦੀ ਬੋਲੀ ਲਈ ਫਿਰਦੇ। ਉਹੀ ਮਨਪ੍ਰੀਤ ਬਾਦਲ ਬਾ ਗੁਰਦਸ਼ੇ ਮਹਿਫਲੇ ਖਰੂਸ। ਯਾਰ ਤੁਸੀਂ ਉਹ ਨਹੀਂ ਸੌਂਦੇ ਹੁਣ। ਸੋ ਵੀਰੋ ਬਈ ਇਹੀ ਕਹਿਣਾ ਮੈਂ ਤਾਂ, ਮਾਵਾਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਤਾਂ ਦੱਸਣ ਦੀ ਵੀ ਨਹੀਂ ਲੋੜ ਵੀ ਆਪਣਾ ਚੋਣ ਨਿਸ਼ਾਨ ਕੀ ਹੈ। ਤਾਂ ਤੜਕੇ ਤੜਕੇ ਸਵੇਰੇ ਸਵੇਰੇ ਪੰਜ ਵਜੇ ਹਨੇਰੇ 'ਚ ਵੀ ਲੱਭ ਲੈਂਦੀਆਂ ਨੇ ਵੀ ਕਿੱਥੇ ਜੇ ਪਿਆ। ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਲੱਭ ਲੈਂਦੀਆਂ ਕਿੱਥੇ ਜੇ ਪਿਆ। ਕੰਮ ਉਹੀ ਆਉਂਦਾ, ਸਫਾਈ ਕਰਦਾ ਸਫਾਈ। ਤੋ ਐਤਕੀ ਫਿਰ ਸਫਾਈ ਲਈ ਤਿਆਰ ਹੋ? ਦੋਨੇ ਹੱਥ ਖੜੇ ਕਰਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜੇ ਜਿਹਾ ਹੋਰ ਚੱਕ ਦੋ, ਇੱਧਰ ਮਲੋਟ ਵਾਲੇ ਪਾਸੇ, ਇੱਧਰ ਬਠਿੰਡੇ ਵਾਲੇ ਪਾਸੇ, ਇੱਧਰ ਡੱਬ ਵਾਲੀ ਵਾਲੇ ਪਾਸੇ, ਇੱਧਰਲੇ ਪਾਸੇ ਮੁਕਤਸਰ ਵਾਲੇ ਪਾਸੇ, ਉਹਨਾਂ ਦੀਆਂ ਕੰਧਾਂ ਜੀਆਂ ਕੰਬਣ, ਥੋੜੀ ਧੁੜਤੜੀ ਜੀ ਆਵੇ ਉਹਨਾਂ ਨੂੰ ਵੀ ਆਹ ਕੀ ਹੋਈ ਜਾਂਦਾ ਯਾਰ, ਇਹ ਸੁੱਤੇ ਨਹੀਂ ਹਜੇ। ਉਹੀ ਤਾਂ ਪਤਾ ਹੋਊਗਾ Bhagwant Mann ਆਇਆ ਹੋਇਆ। ਜਦੋਂ ਤੁਸੀਂ ਲਾਇਆ ਨਾਰਾ, ਉਸ ਤੋਂ ਬਾਅਦ ਜਦੋਂ ਕਰਨਗੇ ਵੀ ਹਜੇ ਗਿਆ ਨਹੀਂ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਦਿਲੋਂ ਪਿਆਰ ਤੁਹਾਡੇ ਲਈ। ਤੁਸੀਂ ਇੰਨਾ ਪਿਆਰ ਕੀਤਾ, ਇੰਨਾ ਸਤਿਕਾਰ ਨਾਲ ਸੁਣਿਆ। ਹੌਲੀ ਜਾਇਓ, ਆਰਾਮ ਨਾਲ ਜਾਇਓ।
ਰੰਗ ਦੇ ਬਸੰਤੀ।
ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ, ਬੜੀ ਲੋੜ ਹੈ ਦੇਸ਼ ਨੂੰ, punjab ਨੂੰ ਤੁਹਾਡੀ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਜ਼ਿੰਦਾਬਾਦ ਰਹੋ, ਆਬਾਦ ਰਹੋ। ਬਹੁਤ ਬਹੁਤ ਮਿਹਰਬਾਨੀ।